ਚੌਧਰੀ ਸਾਹਿਬ, ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ congress ਕਿਸੇ ਵੇਲੇ ਵੀ ਟਿਕਟਾਂ ਦਾ ਐਲਾਨ ਕਰ ਸਕਦੀ ਹੈ ਔਰ ਜਲੰਧਰ ਨੂੰ ਲੈ ਕੇ ਚਰਚਾ ਇਹ ਹੈ ਕਿ ਚਰਨਜੀਤ ਸਿੰਘ ਚੰਨੀ ਮੈਦਾਨ ਦੇ ਵਿੱਚ ਆ ਸਕਦੇ ਨੇ। ਅਸੀਂ ਤਸਵੀਰਾਂ ਦੇਖ ਰਹੇ ਹਾਂ, ਪਿਛਲੇ ਕਈ ਦਿਨਾਂ ਤੋਂ ਚਰਨਜੀਤ ਸਿੰਘ ਚੰਨੀ ਜਲੰਧਰ ਦੇ ਵਿੱਚ ਘੁੰਮ ਰਹੇ ਨੇ। ਸਾਡੇ ਸੂਤਰ ਇਹ ਵੀ ਦੱਸਦੇ ਨੇ ਕਿ ਪਿਛਲੇ 10 ਦਿਨਾਂ ਤੋਂ ਉਹ 4 ਵਾਰੀ ਜਲੰਧਰ ਗੇੜੇ ਮਾਰ ਰਹੇ ਨੇ ਔਰ ਇੰਟਰਨਲ ਪਾਰਟਸ ਦੇ ਵਿੱਚ ਜਾ ਰਹੇ ਨੇ। ਜੇ ਪਾਰਟੀ ਚਰਨਜੀਤ ਸਿੰਘ ਚੰਨੀ ਨੂੰ ਮੈਦਾਨ ਦੇ ਵਿੱਚ ਉਤਾਰਦੀ ਹੈ ਤਾਂ ਤੁਸੀਂ ਸਹਿਮਤ ਹੋ ਪਾਰਟੀ ਦੇ ਡਿਸੀਜਨ ਨਾਲ?
ਪਹਿਲੀ ਗੱਲ ਤਾਂ ਚੰਨੀ ਸਾਹਿਬ ਦਾ ਜਨਮ ਦਿਨ ਹੈ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਉਹਨਾਂ ਦੀ ਲੰਬੀ ਉਮਰ ਵਾਸਤੇ ਵਾਹਿਗੁਰੂ ਅੱਗੇ ਮੈਂ ਪ੍ਰਾਰਥਨਾ ਕਰਦਾ।
ਜੀ।
ਔਰ ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛਿਆ ਹੈ, ਜੇ ਤੁਸੀਂ ਚੰਨੀ ਸਾਹਿਬ ਨੂੰ ਪੁੱਛੋ ਤਾਂ ਬੈਟਰ ਹੈ। ਉਹਨਾਂ ਨੂੰ ਪੁੱਛੋ ਵੀ ਉਹ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਛੱਡ ਕੇ, ਜਿੱਥੇ ਉਹਨਾਂ ਨੂੰ ਸਭ ਕੁਝ ਮਿਲਿਆ, ਜਿੱਥੋਂ ਉਹਨਾਂ ਨੂੰ ਤਾਜ ਮਿਲਿਆ ਪੰਜਾਬ ਦਾ, ਪੰਜਾਬ ਦਾ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਿਆ, ਕਿਆ ਉਹ ਸੀਟ ਛੱਡ ਕੇ ਉੱਥੋਂ ਭੱਜ ਕੇ ਕਿਸੇ ਹੋਰ ਜ਼ਿਲ੍ਹੇ ਜਾਣਾ ਚਾਹੁੰਦੇ ਨੇ? ਇਹ ਤੁਸੀਂ ਉਹਨਾਂ ਨੂੰ ਸਵਾਲ ਕਰੋ ਭਾਈ ਸਾਹਿਬ।
ਦੇਖੋ ਚੌਧਰੀ ਸਾਹਿਬ, ਜਿਹੜੀ ਗਤੀਵਿਧੀਆਂ, ਕਿਉਂਕਿ ਸਿਆਸਤ ਦੇ ਵਿੱਚ ਚਰਚਾ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਹੋ ਸਕਦਾ ਕਿ ਚਰਨਜੀਤ ਸਿੰਘ ਚੰਨੀ ਦਾ ਵੀ ਮਨ ਹੋਵੇ, ਜਿਵੇਂ ਮੈਂ ਜ਼ਿਕਰ ਕੀਤਾ ਕਿ ਉਹ ਲਗਾਤਾਰ ਸਾਡੇ ਕੋਲ ਤਸਵੀਰਾਂ ਆਈਆਂ, ਅਵਤਾਰ ਹੈਨਰੀ ਨੂੰ ਮਿਲ ਰਹੇ ਨੇ, ਸਾਰੇ ਲੀਡਰਾਂ ਨੂੰ ਮਿਲ ਰਹੇ ਨੇ, ਕੇਕ ਕੱਟਣ ਵੇਲੇ ਵੀ ਜਲੰਧਰ ਦੀ ਲੀਡਰਸ਼ਿਪ ਉਹਨਾਂ ਦੇ ਨਾਲ ਹੁੰਦੀ ਹੈ। ਜੇ ਪਾਰਟੀ ਡਿਸੀਜਨ ਲੈਂਦੀ ਹੈ, ਜੇ ਪਾਰਟੀ ਡਿਸੀਜਨ ਦੇ ਨਾਲ ਚਰਨਜੀਤ ਸਿੰਘ ਚੰਨੀ ਫਿਰ ਤਾਂ ਕਹਿ ਦੇਣਗੇ ਪਾਰਟੀ ਦਾ ਡਿਸੀਜਨ ਹੈ। ਜੇ ਪਾਰਟੀ ਡਿਸੀਜਨ ਲੈਂਦੀ ਹੈ, ਔਰ ਇਹ ਕਿਉਂਕਿ ਤੁਹਾਡੀ ਰਵਾਇਤੀ ਸੀਟ ਰਹੀ ਹੈ, ਤੁਹਾਡਾ ਇਸ ਸੀਟ ਤੇ ਬਹੁਤ ਕੰਮ ਰਿਹਾ, ਲਗਾਤਾਰ ਤੁਹਾਡੇ ਹੱਥ 'ਚ ਸੀਟ ਆਉਂਦੀ ਰਹੀ ਹੈ, ਕਿਆ ਤੁਸੀਂ ਫਿਰ ਸਹਿਮਤ ਹੋਵੋਗੇ ਪਾਰਟੀ ਦੇ ਡਿਸੀਜਨ ਨਾਲ?
ਨਹੀਂ, ਪਾਰਟੀ ਨੇ ਮੇਰੇ ਫਾਦਰ ਨੂੰ 2014 ਚ ਇੱਥੋਂ ਇਲੈਕਸ਼ਨ ਲੜਾਇਆ ਔਰ ਤੁਸੀਂ ਜਾਣਦੇ ਹੋ ਕਿ ਉਸ ਵੇਲੇ congress ਪਾਰਟੀ ਦੇ 43 MP ਜਿੱਤੇ ਪੂਰੇ ਦੇਸ਼ 'ਚ ਔਰ ਅਸੀਂ ਜਲੰਧਰ ਸੀਟ congress ਪਾਰਟੀ ਲਈ 72,000 ਤੇ ਜਿੱਤ ਕੇ ਗਏ।
ਜੀ
ਉਸ ਤੋਂ ਬਾਅਦ ਫਿਰ ਪਾਰਟੀ ਨੇ ਮੇਰੇ ਫਾਦਰ ਨੂੰ ਮੌਕਾ ਦਿੱਤਾ ਔਰ ਅਸੀਂ ਜਦੋਂ ਦੇਸ਼ ਦੇ ਵਿੱਚ 45 MP ਜਿੱਤ ਕੇ ਆਏ, ਉਦੋਂ ਇਹ ਜੀ ਸੀਟ ਜਿੱਤ ਕੇ ਆਏ।
ਜੀ ਜੀ
ਔਰ ਜਦੋਂ congress ਪਾਰਟੀ ਨੇ ਮੈਨੂੰ 2022 ਚ ਮੌਕਾ ਦਿੱਤਾ, congress ਦੇ 18 MLA ਰਹਿ ਗਏ, ਉਹਦੇ ਚ ਮੈਂ ਆਪਣੇ ਇਲਾਕੇ ਦੇ ਲੋਕਾਂ ਦਾ ਬਹੁਤ ਖੁਸ਼ ਆਪਣਾ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਵੀ ਉਹਨਾਂ ਨੇ ਮੈਨੂੰ ਜਿਤਾ ਕੇ ਭੇਜਿਆ।
ਹੂੰ
ਹੁਣ ਜੇ ਤਾਂ ਇਲੈਕਸ਼ਨ ਲੜ ਕੇ ਜਿੱਤਣਾ ਕ੍ਰਾਈਟੇਰੀਆ ਹੈ, ਫਿਰ ਤਾਂ ਪਾਰਟੀ ਬਿਲਕੁਲ। ਔਰ ਜਦੋਂ ਚੌਧਰੀ ਸਾਹਿਬ ਰਾਹੁਲ ਗਾਂਧੀ ਜੀ ਦੇ ਹੱਥਾਂ 'ਚ ਆਪਣੇ ਅਖੀਰਲੇ ਸਾਹ ਲੈ ਕੇ ਗਏ, ਜੇ ਤਾਂ ਇਹ ਕ੍ਰਾਈਟੇਰੀਆ ਹੈ ਕਿ ਜਿੱਤਣ ਵਾਲੇ ਨੂੰ ਜਿਹੜਾ 14 ਜਿੱਤਿਆ, 19 ਜਿੱਤਿਆ, 22 ਜਿੱਤਿਆ ਔਰ ਆਪਣੇ ਲੀਡਰ ਰਾਹੁਲ ਗਾਂਧੀ ਦੀ ਯਾਤਰਾ 'ਚ ਚੱਲਦਾ ਚੱਲਦਾ ਅਖੀਰਲਾ ਆਪਣਾ ਦਮ ਲਿਆ, ਜੇ ਤਾਂ ਇਹ ਕੁਛ ਦੇਖਣਗੇ ਤਾਂ ਬਿਲਕੁਲ congress ਪਾਰਟੀ ਸਾਨੂੰ ਹੀ ਮੌਕਾ ਦੇਗੀ।
ਹੂੰ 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 ਹੂੰ
ਤਾਂ ਜੇ ਉਹ ਦੇਖਣਗੇ ਵੀ ਇੱਕ ਮੁੱਖ ਮੰਤਰੀ ਬਣਾਇਆ ਸੀ ਪੰਜਾਬ ਦਾ, ਉਹ ਸਿਰਫ ਬੱਕਰੀਆਂ ਹੀ ਚੋਂਦਾ ਰਿਹਾ, ਉਹ ਸਿਰਫ ਗੁੱਲੀ ਡੰਡਾ ਖੇਡਦਾ ਰਿਹਾ ਜਾਂ ਪਤੰਗ ਉਡਾਉਂਦਾ ਰਿਹਾ, ਜਾਂ ਫਿਰ ਉਹ ਆਪਣੀ ਜ਼ਮਾਨਤ ਨਹੀਂ ਬਚਾ ਸਕਿਆ ਜਾਂ ਚਮਕੌਰ ਸਾਹਿਬ ਦੀ ਧਰਤੀ ਜਿੱਥੋਂ MLA ਬਣਿਆ ਆਜ਼ਾਦ, ਉਹ ਉੱਥੋਂ ਹਾਰ ਗਿਆ ਬਤੌਰ ਮੁੱਖ ਮੰਤਰੀ, ਫਿਰ ਮੈਂ ਇਹਦੇ ਤੇ ਕੋਈ ਬਾਹਲੀ ਟਿੱਪਣੀ ਕਰਨਾ ਨਹੀਂ ਚਾਹੁੰਦਾ, ਇਹ ਤਾਂ ਪਾਰਟੀ ਦੇਖੇਗੀ।
ਹੂੰ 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 ਤੇ ਤੁਸੀਂ ਸਾਥ ਨਹੀਂ ਦਿਓਗੇ। ਪਰ ਚੌਧਰੀ ਸਾਹਿਬ, ਇਹ ਵੀ ਗੱਲਾਂ ਬਹੁਤ ਚਰਚਾਵਾਂ ਦੇ ਵਿੱਚ ਆਉਂਦੀਆਂ ਨੇ ਕਿ ਹੋ ਸਕਦਾ ਕਿ ਜੇ ਚੌਧਰੀ ਪਰਿਵਾਰ ਇਗਨੋਰ ਹੋਇਆ ਤਾਂ ਫਿਰ ਜੀ ਜੀ
ਮੇਰੀ ਗੱਲ ਸੁਣੋ, ਸਾਥ ਸਾਡੇ ਸਾਥ ਕਰਕੇ ਇੱਥੇ ਤੱਕ ਪਹੁੰਚੇ ਨੇ, ਕਿਉਂਕਿ ਜਦੋਂ ਇੱਕ MC ਸਨ ਉਦੋਂ ਸਾਡੇ ਪਰਿਵਾਰ ਨੇ ਉਹਨਾਂ ਨੂੰ congress ਦੇ ਵਿੱਚ ਲਿਆਉਣ ਦਾ ਕੰਮ ਕੀਤਾ ਸੀ।
ਹੂੰ ਹੂੰ
ਮੋਰਿੰਡੇ ਦਾ ਉਹਨਾਂ ਨੂੰ ਪ੍ਰਧਾਨ ਬਣਾਇਆ ਸੀਗਾ ਮਿਊਨਿਸਪਲ ਕਮੇਟੀ ਦਾ। ਸਾਥ ਤਾਂ ਅਸੀਂ ਬਹੁਤ ਲੰਬੇ ਅਰਸੇ ਤੋਂ ਦੇ ਰਹੇ ਹਾਂ ਉਹਨਾਂ ਦਾ, ਔਰ ਉਹਨਾਂ ਦੀ ਹਰ ਲੜਾਈ 'ਚ ਉਹਨਾਂ ਦੇ ਨਾਲ ਖੜੇ ਹੋਏ ਹਾਂ।
ਹੂੰ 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 ਪਰ ਪਾਰਟੀ ਇੰਟਰਨਲ ਜੀ,
ਜਦੋਂ ਇਹ ਮਜਬੂਰ ਹੋ ਗਏ ਸੀ, ਦੇਸ਼ ਛੱਡ ਕੇ ਬਾਹਰ ਚਲੇ ਗਏ, ਉਸ ਵੇਲੇ ਵੀ ਅਸੀਂ ਇਹਨਾਂ ਦੇ ਨਾਲ ਖੜੇ ਰਹੇ। ਜਦੋਂ ਵਾਪਸ ਆਏ ਉਸ ਵੇਲੇ ਵੀ ਖੜੇ ਰਹੇ।
ਪਰ ਪਾਰਟੀ ਦੇ ਇੰਟਰਨਲ
ਜਦੋਂ ਜਾਖੜ ਸਾਹਿਬ ਨੇ ਇਹਨਾਂ ਬਾਰੇ ਗਲਤ ਸ਼ਬਦਾਵਲੀ ਵਰਤੀ, ਉਸ ਵੇਲੇ ਵੀ ਮੇਰੇ ਫਾਦਰ ਉਦੋਂ ਉਸ ਵੇਲੇ ਜ਼ਿੰਦਾ ਸੀ, ਮੈਂ ਔਰ ਅਸੀਂ ਉਹ ਸਾਰੇ ਅਸੀਂ ਬਹੁਤ ਸਟਰੋਂਗਲੀ ਕੰਡੈਮ ਕੀਤਾ। congress ਦੀ ਲੀਡਰਸ਼ਿਪ ਨੂੰ ਵੀ ਕਿਹਾ ਕਿ ਐਸੇ ਜਿਹੜੇ ਸਾਡੇ ਲੀਡਰ ਨੇ, ਐਸੇ ਸਾਡੇ ਜਿਹੜੇ ਸਾਥੀ ਨੇ, ਉਹਨਾਂ ਦੇ ਖਿਲਾਫ ਜੇ ਐਸੀ congress ਪਾਰਟੀ ਦੇ ਲੀਡਰ ਸ਼ਬਦਾਵਲੀ ਵਰਤਣਗੇ ਤਾਂ ਫਿਰ congress ਤੋਂ ਮੋਹ ਭੰਗ ਹੋ ਜਾਏਗਾ।
ਪਰ ਬਿਲਕੁਲ ਚੌਧਰੀ ਸਾਹਿਬ, ਤੁਸੀਂ ਤੁਹਾਡਾ ਦਾਅਵਾ ਵੀ ਠੀਕ ਹੈ, ਪਰ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ, ਜੋ ਸਾਡੇ ਕੋਲ ਜਾਣਕਾਰੀ ਆਉਂਦੀ ਉਹ ਤੇ ਕਹਿੰਦੀ ਕਿ ਕਿਉਂਕਿ ਦਲਿਤ ਭਾਈਚਾਰੇ ਤੋਂ ਆਉਂਦੇ ਨੇ, ਪਹਿਲੇ CM ਬਣੇ ਸੀਗੇ, ਉਹਦਾ ਇੰਪੈਕਟ ਪਏਗਾ ਜੇ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਮੈਦਾਨ ਦੇ ਵਿੱਚ ਆਉਂਦੇ ਨੇ।
ਅਸੀਂ ਤਾਂ ਹਮੇਸ਼ਾ ਚੰਨੀ ਸਾਹਿਬ ਦੇ ਨਾਲ ਖੜੇ ਹੋਏ ਹਾਂ। ਦਲਿਤ ਭਾਈਚਾਰੇ ਦੇ ਹੋਣ ਕਾਰਨ ਤਾਂ CM ਬਣੇ, ਪਰ ਅਨਫੋਰਚੂਨੇਟਲੀ CM ਬਣ ਕੇ ਪਰਫਾਰਮੈਂਸ ਤੁਸੀਂ ਦੇਖੋ congress ਪਾਰਟੀ 18 ਤੇ ਰਹਿ ਗਈ।
ਹੂੰ ਹੂੰ ਹੂੰ
ਦਲਿਤ ਭਾਈਚਾਰੇ ਕਰਕੇ ਤਾਂ ਉਹ ਤਾਜ ਮਿਲ ਗਿਆ, ਪਰ ਜੇ ਉਹ ਚੰਨੀ ਫੈਕਟਰ ਚੱਲਿਆ ਹੁੰਦਾ ਤਾਂ ਚੰਨੀ ਸਾਹਿਬ ਆਪ ਜਿੱਤ ਜਾਂਦੇ।
ਹੂੰ
ਚਲੋ 2 ਤੇ ਨਹੀਂ, 1 ਤੇ ਤਾਂ ਜਿੱਤਦੇ।
ਹੂੰ ਚੌਧਰੀ ਸਾਹਿਬ, ਇਹ ਵੀ ਬੜੀ ਚਰਚਾਵਾਂ ਚੱਲਦੀਆਂ ਨੇ ਕਿ ਜੇ ਤੁਸੀਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਜੇ ਸਹਿਮਤ ਨਾ ਹੋਏ, ਜੇ ਤੁਸੀਂ ਤੁਹਾਨੂੰ ਪਾਰਟੀ ਨੇ ਇਗਨੋਰ ਕੀਤਾ ਤਾਂ ਹੋ ਸਕਦਾ ਤੁਸੀਂ ਆਮ ਆਦਮੀ ਪਾਰਟੀ ਜਾਂ bjp ਦੇ ਵਿੱਚ ਸ਼ਾਮਲ ਹੋ ਜਾਓ। ਕੀ ਇੱਦਾਂ ਦੀ ਕੋਈ ਗੱਲ ਹੈ? ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਪਾਰਟੀ ਬਦਲੋਗੇ ਜੇ ਤੁਹਾਨੂੰ ਇਗਨੋਰ ਕੀਤਾ ਗਿਆ?
ਮੈਨੂੰ ਭਾਈ ਸਾਹਿਬ ਪੂਰਾ ਵਿਸ਼ਵਾਸ ਹੈ ਆਪਣੀ ਪਾਰਟੀ ਤੇ। ਚੰਨੀ ਸਾਹਿਬ ਹਜੇ ਇੰਨੇ ਸਾਲ ਸਿਆਸਤ 'ਚ ਨਹੀਂ ਹੋਏ ਜਿੰਨੇ ਅਸੀਂ ਪਾਰਟੀ ਨੂੰ ਇਲੈਕਸ਼ਨ ਜਿੱਤ ਕੇ ਦਿੱਤੇ।
ਤੁਹਾਨੂੰ ਵਿਸ਼ਵਾਸ ਹੈ? ਤੁਹਾਡੀ ਕਿਸੇ ਸੀਨੀਅਰ ਲੀਡਰਸ਼ਿਪ ਨਾਲ ਗੱਲ ਹੋਈ ਹੈ ਹੁਣ ਤੱਕ delhi, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਜਾਂ ਕੇਸੀ ਵੇਣੂਗੋਪਾਲ ਹੁਣ?
ਇਹ ਸਭ ਹੁੰਦੀ ਹੈ। ਹੁਣ ਮੈਂ ਪੰਜਾਬ ਯੂਥ congress ਦਾ 5 ਸਾਲ ਪ੍ਰਧਾਨ ਰਿਹਾ, ਜ਼ਿਲ੍ਹਾ ਯੂਥ congress ਦਾ ਪ੍ਰਧਾਨ ਰਿਹਾ, ਮੇਰੇ ਫਾਦਰ ਮੰਤਰੀ ਰਹੇ, 16 ਵਾਰੀ ਪੰਜਾਬ ਦੀ ਵਿਧਾਨ ਸਭਾ ਚੌਧਰੀ ਪਰਿਵਾਰ ਨੇ ਰਿਪਰੈਜ਼ੈਂਟੇਟ ਕੀਤਾ, ਔਰ 16 ਵਾਰੀ ਉੱਥੇ ਪਹੁੰਚਣਾ ਉਹ ਤਾਂ ਹੀ ਪਹੁੰਚਦੇ ਨੇ ਜੇ ਲੋਕਾਂ ਨਾਲ ਜੁੜੇ ਹੈ।
ਹੂੰ ਹੂੰ ਹੂੰ
ਜੇ ਦੋ ਪਾਰਟੀ
ਉਹਨਾਂ ਨੇ ਤੁਹਾਨੂੰ ਭਰੋਸਾ ਦਿੱਤਾ ਹੈ, ਉਹਨਾਂ ਨੇ ਤੁਹਾਨੂੰ ਭਰੋਸਾ ਦਿੱਤਾ ਕਿ ਤੁਹਾਨੂੰ ਤੁਸੀਂ ਕੰਮ ਕਰੋ, ਤੁਹਾਨੂੰ ਟਿਕਟ ਮਿਲੇਗੀ?
ਨਹੀਂ, ਕੰਮ ਤਾਂ ਅਸੀਂ ਕਰ ਰਹੇ ਹਾਂ। ਚੰਨੀ ਸਾਹਿਬ ਤਾਂ ਤੁਸੀਂ ਗੱਲ ਕਿ ਹੈਨਰੀ ਸਾਹਿਬ ਨੂੰ ਮਿਲ ਰਹੇ ਨੇ।
ਪਰ
ਹੈਨਰੀ ਸਾਹਿਬ ਤਾਂ ਜਦੋਂ ਮੈਂ 5 ਸਾਲ ਦਾ ਸੀ, 6 ਸਾਲ ਦਾ ਸੀ, ਮੇਰੇ ਜਨਮ ਦਿਨ ਦੀਆਂ ਫੋਟੋਆਂ ਕੱਢ ਲਓ, 5 ਸਾਲ ਵਾਲੇ ਤੇ ਵੀ ਆਏ ਨੇ, 6 ਤੇ ਵੀ ਆਏ ਨੇ, 8 ਤੇ ਵੀ ਆਏ ਨੇ, 10 ਤੇ ਵੀ ਆਏ ਨੇ।
ਹੂੰ ਹੂੰ ਪਰ ਚੌਧਰੀ ਸਾਹਿਬ, ਸਿਆਸਤ ਦਾ ਮੌਸਮ ਬਦਲਦਾ ਰਹਿੰਦਾ ਹੈ।
ਚੰਨੀ ਸਾਹਿਬ ਦਾ ਤਾਂ ਅੱਜ ਪਹਿਲਾਂ ਇੱਕ ਸਾਡੇ ਵਿਧਾਇਕ ਨੇ ਕੇਕ ਕੱਟਿਆ, ਉਹ ਵੀ ਆਦਮਪੁਰ ਤੋਂ ਜਾ ਕੇ। ਪਰ congress ਪਾਰਟੀ 'ਚ ਕੇਕ ਦੇ ਉੱਤੇ ਵਿਧਾਨ ਸਭਾ ਜਾਂ ਲੋਕ ਸਭਾ ਦਾ ਨਾਂ ਲਿਖਣਾ ਟਿਕਟ ਨਹੀਂ ਮਿਲਦੀ।
ਤੁਹਾਨੂੰ ਭਰੋਸਾ ਹੈ ਕਿ ਟਿਕਟ ਨਹੀਂ ਮਿਲੇਗੀ ਚਰਨਜੀਤ ਸਿੰਘ ਚੰਨੀ ਨੂੰ, ਉਹ ਚੌਧਰੀ ਪਰਿਵਾਰ ਦੇ ਕੋਲ ਹੀ ਆਏਗੀ?
ਚਲੋ, ਚੰਨੀ ਸਾਹਿਬ ਕੋ ਤਾਂ ਮੌਕਾ ਰਿਹਾ ਕਿ ਇਹਨਾਂ ਨੇ ਪੰਜਾਬ 'ਚ ਟਿਕਟਾਂ ਵੰਡੀਆਂ ਨੇ, ਪੰਜਾਬ ਦੀ ਪੂਰੀ
ਹੁਣ ਵੀ ਵਰਕਿੰਗ ਕਮੇਟੀ ਦੇ ਸਦੱਸਿਆ ਨੇ, ਹੁਣ ਵੀ ਵਰਕਿੰਗ ਕਮੇਟੀ ਦੇ ਮੈਂਬਰ ਨੇ।
ਹਾਂ, ਤਾਂ ਇਹ ਕਿਉਂ ਨੇ? ਇਸ ਕਰਕੇ ਨੇ ਕਿਉਂਕਿ ਦਲਿਤ ਸਮਾਜ ਦੇ ਨਾਲ ਤਾਲੁਕ ਰੱਖਦੇ ਸੀ ਔਰ ਸਾਡੇ ਪਰਿਵਾਰ ਨੇ ਹਮੇਸ਼ਾ।
ਤੁਹਾਡੇ ਪਰਿਵਾਰ ਨਾਲ ਮੈਂ ਫਿਰ ਇੱਕ ਵਾਰੀ ਚਾਹਾਂਗਾ ਕਿ ਤੁਸੀਂ ਥੋੜਾ ਹੋਰ ਐਲਾਬੋਰੇਟ ਕਰੋ ਕਿ ਤੁਸੀਂ ਕਿਹਾ ਕਿ ਚਰਨਜੀਤ ਸਿੰਘ ਚੰਨੀ ਦਾ ਸਿਆਸੀ ਸਫ਼ਰ ਤੁਹਾਡੇ ਪਰਿਵਾਰ ਦੀ ਮਦਦ ਦੇ ਨਾਲ ਹੋਇਆ।
ਤੁਸੀਂ ਪੁੱਛੋ ਚੰਨੀ ਸਾਹਿਬ ਨੂੰ, ਨਹੀਂ ਹੋਇਆ ਤਾਂ ਦੱਸਣ।
ਥੋੜਾ ਹੋਰ ਦੱਸ ਸਕਦੇ ਹੋ ਤੁਸੀਂ ਦਰਸ਼ਕਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ?
ਉਹ ਸਾਰਾ ਕੁਝ ਮੇਰੇ ਤੋਂ ਹੀ ਪੁੱਛੀ ਜਾਓਗੇ, ਚੰਨੀ ਸਾਹਿਬ ਤੋਂ ਵੀ।
ਚਲੋ, ਉਹ ਵੀ ਮੌਕਾ ਆਏਗਾ ਹਜੇ, ਕਿਉਂਕਿ ਤੁਸੀਂ ਸਭ ਤੋਂ ਵੱਡੇ ਦਾਅਵੇਦਾਰ ਹੋ ਜਲੰਧਰ ਦੇ।
ਨਹੀਂ, ਮੈਂ ਦਾਅਵੇਦਾਰ ਨਹੀਂ ਵੱਡਾ, ਇਹ ਮੇਰੀ ਇੱਕ ਪਾਰਟੀ ਅੱਗੇ ਬੇਨਤੀ ਹੈ ਕਿ ਜਿਸ ਸ਼ਖਸ ਨੇ ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਆਪਣੇ ਪ੍ਰਾਣ ਦਿੱਤੇ ਹੋਣ, 70 ਸਾਲ ਦੇ ਹੋਰ ਐਮਪੀ ਵੀ ਸੀਗੇ, ਕਿੰਨੇ ਕੁ ਐਮਪੀ ਰਾਹੁਲ ਗਾਂਧੀ ਨਾਲ ਤੁਰੇ ਪੂਰੇ ਹਿੰਦੁਸਤਾਨ 'ਚ? ਚੌਧਰੀ ਸੰਤੋਖ ਸਿੰਘ ਜੀ ਨੂੰ ਐਸਾ ਕੀ ਲੋੜ ਸੀ? ਪਰ ਉਹ ਇੱਕ ਬਹੁਤ, ਕਿਉਂਕਿ ਉਹ ਸਾਡਾ ਹਮੇਸ਼ਾ ਤੋਂ ਪਰਿਵਾਰ ਰਾਜਨੀਤੀ ਨਾਲ ਸਾਡਾ ਤਾਲੁਕਾਤ ਹੈ ਔਰ 1926 ਤੋਂ ਸਿਆਸਤ ਸਾਡੇ ਪਰਿਵਾਰ 'ਚ ਹੈ ਔਰ ਚੌਧਰੀ ਸਾਹਿਬ ਤਾਂ ਖੁਦ ਇੱਕ ਆਰਗੇਨਾਈਜੇਸ਼ਨ ਦੇ ਪ੍ਰੋਡਕਟ ਨੇ। ਰਾਹੁਲ ਗਾਂਧੀ ਉਹਨਾਂ ਦੇ ਲੀਡਰ ਸਨ, ਉਹਨਾਂ ਦੇ ਨਾਲ ਉਹਨਾਂ ਦੀ ਯਾਤਰਾ ਚੱਲ ਰਹੀ ਸੀ। ਕਈ ਡਾਕਟਰਾਂ ਨੇ ਵੀ ਕਿਹਾ ਜੀ ਵੀ ਆਪਾਂ ਸਿਰਫ ਫੋਟੋ ਉੱਥੇ ਜਦੋਂ ਆਉਂਦੇ ਨੇ ਉਹਨਾਂ ਨੂੰ ਤੁਸੀਂ ਉਹ ਮਿਲੋ ਔਰ ਬਸ ਪਿੱਛੇ ਹੋ ਜਾਓ, ਪਰ ਚੌਧਰੀ ਸਾਹਿਬ ਕਹਿੰਦੇ ਨਹੀਂ, ਮੇਰਾ ਲੀਡਰ ਆਇਆ, ਮੈਂ ਤੇ ਇਹਦੇ ਨਾਲ ਚੱਲਣਾ। ਔਰ ਉਹ ਚੱਲਦੇ ਰਹੇ। ਅਨਫੋਰਚੂਨੇਟਲੀ ਉਹਨਾਂ ਨੂੰ ਪਤਾ ਨਹੀਂ ਲੱਗਾ, ਉਹਨਾਂ ਦੀ ਸ਼ੂਗਰ ਡਿਪ ਹੋ ਗਈ ਜਾਂ ਕਾਰਡੀਅਕ ਅਰੈਸਟ ਹੋ ਗਿਆ ਸੀ, ਤਾਂ ਉਹਨਾਂ ਨੂੰ ਬਚਾ ਹੀ ਨਹੀਂ ਸਕੇ। ਹੁਣ ਕਿਆ ਰਾਹੁਲ ਗਾਂਧੀ, ਮੇਰੀ ਗੱਲ ਸੁਣੋ, ਕਿਆ ਰਾਹੁਲ ਗਾਂਧੀ ਇਹ ਗੱਲਾਂ ਭੁੱਲ ਜਾਣਗੇ? ਔਰ ਜੇ 14, 19, 22 ਜਿਤਨਾ ਕ੍ਰਾਈਟੇਰੀਆ ਨਹੀਂ ਹੈ ਔਰ ਜ਼ਮਾਨਤ ਜ਼ਬਤ ਕਰਾਉਣਾ ਔਰ ਬਤੌਰ ਮੁੱਖ ਮੰਤਰੀ ਹਾਰ ਜਾਣਾ ਕ੍ਰਾਈਟੇਰੀਆ।
ਫਿਰ ਚੌਧਰੀ ਸਾਹਿਬ, ਤੁਹਾਨੂੰ ਲੱਗਦਾ ਕਿ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹ ਚੌਧਰੀ ਪਰਿਵਾਰ ਨੂੰ ਇਗਨੋਰ ਕਰ ਰਹੀ ਹੋਏਗੀ? ਸੀਨੀਅਰ ਤੁਹਾਡੇ ਦਿੱਲੀ ਵਾਲੀ ਲੀਡਰਸ਼ਿਪ ਨੂੰ ਤਾਂ ਤੁਹਾਡੇ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਤੁਹਾਡੇ ਸਿਆਸੀ ਸਫ਼ਰ ਦਾ ਪਤਾ ਹੈ।
ਲੀਡਰਸ਼ਿਪ ਮੈਨੂੰ ਇਗਨੋਰ ਕਰ ਸਕਦੀ ਹੈ ਭਾਈ ਸਾਹਿਬ? ਰਾਜਾ ਵੜਿੰਗ ਜੀ ਮੇਰੇ ਸਾਥੀ ਨੇ, ਅਸੀਂ ਇਕੱਠੇ ਯੂਥ congress 'ਚ ਕੰਮ ਕੀਤਾ। ਮੇਰੇ ਫਾਦਰ ਦੇ ਨਾਲ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਬਤੌਰ ਜ਼ਿਲ੍ਹਾ ਪ੍ਰਧਾਨ ਕੰਮ ਕੀਤਾ, ਉਹ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਨ ਚੌਧਰੀ ਸਾਹਿਬ।
ਫਿਰ ਕੌਣ ਚਰਨਜੀਤ ਸਿੰਘ ਚੰਨੀ ਦਾ ਨਾਮ ਅੱਗੇ ਲੈ ਕੇ ਆ ਰਿਹਾ ਹੋਏਗਾ? ਕਿਉਂ ਇੰਨੀ ਚਰਚਾ ਛਿੜ ਗਈ ਹੈ?
ਇਹ ਹੁਣ ਚੰਨੀ ਸਾਹਿਬ ਦੱਸ ਸਕਦੇ ਨੇ ਭਾਈ ਸਾਹਿਬ।
ਫਿਰ ਤੁਹਾਡਾ ਇਹ ਕਹਿਣਾ ਹੈ ਕਿ ਖੁਦ ਚਰਨਜੀਤ ਸਿੰਘ ਚੰਨੀ ਇੰਟਰਸਟਿਡ ਨੇ, ਪਾਰਟੀ ਇੰਟਰਸਟਿਡ ਨਹੀਂ ਹੈਗੀ?
ਮੈਨੂੰ ਤਾਂ ਕਈ ਵਾਰੀ ਕਹਿ ਹਟੇ ਕਿ ਮੈਂ ਚੋਣ ਲੜਨੇ ਨਹੀਂ ਚਾਹੁੰਦਾ ਪਾਰਲੀਮੈਂਟ ਦੀ, ਕਿਉਂਕਿ ਉਹਨਾਂ ਨੇ ਮੈਨੂੰ ਖੁਦ ਕਿਹਾ ਕਿ ਮੈਂ ਚਮਕੌਰ ਸਾਹਿਬ ਜਿੱਥੋਂ ਮੈਂ ਹਾਰ ਗਿਆ ਉੱਥੇ ਪਹਿਲਾਂ ਜਿੱਤਣਾ ਚਾਹੁੰਦਾ। ਤਾਂ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਜੇ ਮੈਂ ਤੁਹਾਡੀ ਜਗ੍ਹਾ ਹੁੰਦਾ ਤਾਂ ਮੈਂ ਵੀ ਇਦਾਂ ਹੀ ਕਰਦਾ।
ਇਹ ਕਿੰਨੀ ਪੁਰਾਣੀ ਗੱਲ ਹੈ ਤੁਹਾਡੀ ਉਹਨਾਂ ਨਾਲ, ਕਿੰਨੀ ਪੁਰਾਣਾ ਵਾਰਤਾਲਾਪ ਹੈ?
ਉਹ ਹੋ ਗਿਆ ਹਫ਼ਤਾ, ਮੇਰੇ ਖਿਆਲ 25-30 ਦਿਨ ਹੋ ਗਏ,
25 ਦਿਨ।
ਹੁਣ 25-30 ਦਿਨਾਂ 'ਚ ਜੇ ਹੁਣ ਉਹਨਾਂ ਦਾ ਕੋਈ ਮੂਡ ਚੇਂਜ ਹੋ ਗਿਆ ਹੋਏ ਤਾਂ ਉਹੀ ਦੱਸ ਸਕਦੇ ਨੇ।
ਆਖਰੀ ਸਵਾਲ ਹੈ ਚੌਧਰੀ ਸਾਹਿਬ। ਜੀ ਜੀ ਜੀ
ਪਰ ਅੱਜ ਦੇ ਦਿਨ ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ
ਆਖਰੀ, ਚਲੋ ਆਖਰੀ ਸਵਾਲ ਹੈ। ਹੂੰ ਹੂੰ
ਮਨੀਸ਼ ਤਿਵਾਰੀ ਜੀ ਉਹਨਾਂ ਦੇ MP ਸਾਹਿਬ ਨੇ ਉੱਥੇ, ਉਹਨਾਂ ਦੀ ਵੀ ਬੜੀ ਕੰਪੇਨ ਚੱਲ ਰਹੀ ਹੈ, ਉਹਦੇ 'ਚ ਵੀ ਥੋੜ੍ਹਾ ਜਿਹਾ ਆਪਣਾ ਗੇੜਾ ਗੂੜਾ ਲਾਉਣ, ਉੱਥੇ ਵੀ ਫੇਰਾ ਪੂਰਾ ਦੇਣ।
ਹੂੰ ਹੂੰ ਆਖਰੀ ਸਵਾਲ ਹੈ, ਜਿਸ ਤਰ੍ਹਾਂ ਪਿਛਲੇ ਦਿਨੀ ਜਲੰਧਰ ਦੀ ਸਿਆਸਤ ਬੜੀ ਡਗਮਗਾਈ ਔਰ ਖਾਸ ਤੌਰ ਤੇ congress ਦੇ ਹੀ ਨੇਤਾ ਰਿੰਕੂ aap 'ਚ ਜਾਂਦੇ ਨੇ, ਫਿਰ bjp 'ਚ ਜਾਂਦੇ ਨੇ, ਤਾਂ ਇਸ ਤਰ੍ਹਾਂ ਦਾ ਸਿਲਸਿਲਾ ਜਲੰਧਰ 'ਚ ਸਿਆਸਤ ਦੇ ਵਿੱਚ ਥੰਮ ਜਾਏਗਾ ਆਉਣ ਵਾਲੇ ਦਿਨਾਂ 'ਚ? ਤੁਹਾਨੂੰ ਲੱਗਦਾ ਕੋਈ ਹੋਰ ਵੱਡਾ ਝਟਕਾ ਤਾਂ ਨਹੀਂ ਲੱਗੇਗਾ ਕਿਸੇ ਪਾਰਟੀ ਨੂੰ?
ਬੜਾ ਅਨਫੋਰਚੂਨੇਟ ਹੈ ਜੀ। ਅੱਗੇ ਜਲੰਧਰ ਦੀ ਜਿਹੜੀ ਬੜੀ ਨੀਟ ਐਂਡ ਕਲੀਨ ਸਿਆਸਤ ਹੁੰਦੀ ਸੀ, congress ਜਿੱਤਦੀ ਵੀ ਸੀ, ਹਾਰਦੀ ਵੀ ਸੀ, ਸਾਡੇ ਬਜ਼ੁਰਗ ਵਿਧਾਨ ਸਭਾ ਵੀ ਹੁੰਦੇ ਸੀ, ਆਪੋਜੀਸ਼ਨ 'ਚ ਹੁੰਦੇ ਸੀ, ਕਦੀ ਇੰਨੀ ਗਿਰਾਵਟ ਦਿਖੀ ਨਹੀਂ।
ਹੂੰ ਹੂੰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।